ਪੰਜਾਬੀਆਂ ਨੂੰ ਅਪੀਲ ਕਰਦਾ, ਆਹ ਕਾਇਦੇ ਆਪਣੇ ਜਵਾਕ ਨੂੰ ਘਰੇ ਲਾਜ਼ਮੀ ਪੜਾਓ। ਆਹ ਕਾਇਦਾ, ਇਹ ਕਾਇਦਾ ਨਾ, ਇਹ ਦੇਖੋ, ਵੈਸੇ ਤਾਂ ਸਾਡਾ ਤਾਂ ਬੋਤਾ ਇਹ, ਪਰ ਇਹ ਊੜਾ ਊਠ ਲਿਖਿਆ ਪਿਆ ਹੈ ਨਾ, ਉੱਲੂ, ਉਖਲੀ। ਹੁਣ ਆਹ ਉਖਲੀ ਦਾ ਜਵਾਕਾਂ ਨੂੰ ਕੀ ਪਤਾ ਬਈ, ਹਨਾ?
ਇਹ ਪੜ੍ਹ ਕੇ ਪਤਾ।
ਹਾਂ, ਇਹ ਕਮਾਲ ਦਾ ਕਾਇਦਾ ਆ। ਦੇਖੋ, ਅਰਲ, ਅਰਲ ਜਵਾਕਾਂ ਨੂੰ ਪਤਾ? ਅੱਕ, ਅੱਕ ਦੇਖੇ ਨਹੀਂ ਹੋਣੇ, ਅੱਕ ਰਹੇ ਨਹੀਂ, ਟਿੱਬੇ ਨਹੀਂ ਰਹੇ, ਅੱਕ ਕਿੱਥੇ ਰਹਿਣੇ ਆ? ਇੱਜੜ, ਹਨਾ? ਇਹ ਆ ਸਾਰੀਆਂ ਚੀਜ਼ਾਂ ਜਿਹੜੀਆਂ ਆ ਤੈਨੂੰ ਮੈਂ ਦਿਖਾਉਣਾ। ਇਹਦੇ ਵਿੱਚ ਹਲਦੀ, ਹੱਟੀ, ਸਪੇਰਾ, ਸਰੰਗੀ, ਸੁਰਮੇਦਾਨੀ, ਅੱਗੇ ਸੁਰਮਾ ਪਾਉਂਦੇ ਆਪਾਂ ਹੈਂ, ਪੂਛਾਂ ਵਾਲਾ ਪਾਉਂਦੀਆਂ ਬੁੜੀਆਂ ਸੁਰਮਾ ਤੇ ਬੈਲੀ ਆਪਣੇ ਜਿਹੜੇ ਸ਼ੌਕੀਨ ਜਿਹੇ ਬੰਦੇ ਪਿੰਡ ਵਾਲੇ ਸੁਰਮਾ ਸੁਰਮਾ ਪਾਉਂਦੇ, ਹਨਾ? ਇਹ ਚੀਜ਼ਾਂ ਸਾਨੂੰ ਸਾਡੇ ਪੁਰਾਤਨ ਵਿਰਾਸਤ ਨਾਲ ਵੀ ਜੋੜੂਗੀ ਚੀਜ਼ ਇਹ, ਹਨਾ? ਤੇ ਨਾਲ ਸਾਨੂੰ ਜਿਹੜੇ ਸਾਡੇ ਸ਼ਬਦ ਅਲੋਪ ਹੋ ਗਏ।
ਇਹ ਕਾਇਦਾ ਤਾਂ ਸਕੂਲ 'ਚ ਆਉਣਾ ਚਾਹੀਦਾ ਅੱਜ ਦੀ ਘੜੀ।
ਇਹਨੂੰ ਲਾ ਨਹੀਂ ਰਿਹਾ, ਕਮਾਲ ਦਾ ਕਾਇਦਾ। ਦੇਖੋ, ਇਹ ਬੜਾ ਸੋਹਣਾ ਕਾਇਦਾ। ਬਾਹਰ ਮੈਥੋਂ ਨਾ ਕੋਈ ਬਾਹਰਲੇ ਮੁਲਕਾਂ 'ਚ ਬੈਠੇ ਪੰਜਾਬੀਆਂ ਨੇ ਵੀ ਮੰਗਾਏ ਆ। ਇਹ ਸਕੂਲ 'ਚ ਪੜਾਉਂਦੇ ਨਾ ਪੜਾਉਣ, ਪਰ ਘਰੇ ਸਾਡੇ ਜਵਾਕ ਨੂੰ ਸਾਰਾ ਕਾਇਦਾ ਪੜ੍ਹਾ ਦਿਓ, ਉਹਨੂੰ ਅੱਜ ਤੋਂ 5000 ਸਾਲ ਪਹਿਲਾਂ ਦਾ ਪੰਜਾਬ ਕਿਹੋ ਜਿਹਾ ਸੀ, ਇਹ ਸਮਝ ਆ ਜਾਏ।
ਇਹ ਇੰਟਰਵਿਊ ਤੋਂ ਬਾਅਦ ਜੇ ਕਾਇਦੇ ਦੀ ਡਿਮਾਂਡ ਵੱਧ ਗਈ, ਮੁਹੱਈਆ ਕਰਾ ਦਿਓਗੇ?
ਹਾਂ, ਇਹਨਾਂ